ਤੇ ਕੀ ਕੀ ਕੰਮ ਵੀ ਪੁੱਛੀਏ ਜਿਹੜੇ ਇਲਾਕੇ ਦੇ ਬਾਰੇ ਦੇਸੀ ਇਲਾਕੇ ਦੇ ਕੰਮ ਦੇਖੋ ਦੀ ਜਿਹੜੀ ਜਿਹੜੀ ਜ਼ਰੂਰਤਾਂ ਲੋਕਾਂ ਦੀ ਪੂਰੀ ਹੋਣ ਵਾਲੀ ਉਹੀ ਹੋਣਗੇ ਜੀ ਠੀਕ ਹੈ ਨਾ ਕੰਮ ਤੇ ਉਹ ਹੀ ਹੁੰਦੇ ਆ ਲਾਈਟ ਦੇ ਹੋਗੇ ਗਲੀਆਂ ਦੇ ਹੋਗੇ ਹੈਨਾ ਸਵੀਟ ਸਾਈਡ ਦੇ ਹੋਗੇ ਐਸਾਰੇ ਕੰਮ ਹੁੰਦੇ ਨੇ ਹੋਰ ਜਿਹੜੇ ਹੋਣਗੇ ਮੈਂ ਤਾਂ ਦੱਸੂ ਮੈਨੂੰ 20 ਸਾਲ ਹੋ ਗਏ ਜੀ ਜਸਰੀ ਨਾ ਬਹੁਤ ਲੰਬੇ ਚੇਨ ਹੈ ਬਹੁਤ ਐਫਰਟ ਲਾਈ ਨੇ ਮੈਂ ਤਾਂ ਦੱਸ ਰਹੀ ਹਾਂ ਕਿ ਮੈਂ राती तीन बजे तहु पता कि लाइट खराब हो जाए तो कोई बंद बहार नहीं निकलता मैं तीन बजे लाइट मैन बुद्ध पोल मैं खुद जाके काम करवा झगड़े हो जाए सो पिछे हो जाए कुछ हो जाए मैं आप हो मैं सारा कुछ कर दी कोई नी निकलता क्या मेरे घर आए तुम दस के लास्ट इलेक्शन आए नए मेरे घर ਕਹਿੰਦਾ ਮੈਨੂੰ ਬਾਰ-ਬਾਰ ਇੱਕੋ ਗੱਲ ਕਹਿੰਦੇ ਕੰਮ ਕਰਕੇ ਬਹੁਤ ਤੁਸੀਂ ਜਦੋਂ ਪਾਰਟੀ ਆਪਣੀ ਬਗਾਨੀ ਪਾਰਟੀ ਤੋਂ ਤੁਸੀਂ ਕट्टर काँग्रेस ਤੇ ਹੈ ਨਹੀਂ ਉਹ ਐਹੀ ਕट्टर ਕਾਂਗਰਸੀਆਂ ਸਾਡਾ ਕੋਈ ਕट्टर ਕਾਂਗਰਸੀ ਐਮਐਲਏ ਹੁੰਦਾ ਤੇ ਮੈਨੂੰ ਅੱਜ ਇੱਥੇ ਖੜੇ ਨਹੀਂ ਸੀ ਹੋਣਾ ਪੈਣਾ ਠੀਕ ਹੈ ਇੱਕ ਕਾਂਗਰਸੀ ਕਾਂਗਰਸ ਦੇ ਦਰਦ ਨੂੰ ਜਾਣਦਾ ਵਾ ਠੀਕ ਹੈ ਨਾ ਬਲਾਰਿਆ ਸਾਹਿਬ ਜਦੋਂ ਆਏ ਸੀ ਐਸੀ ਐਸੀ ਤਨੀ ਮੇਰ ਵਾਲੇ ਆ ਸੀ ਐਹੀ ਤਾਂ ਬੜੇ ਉਦੋਂ ਨਹੀਂ ਮੇਰੀਆਂ ਜਾ ਕੇ ਸਾਰਾ ਰਿਪੋਰਟ ਚੈੱਕ ਕਰੋ ਪਹਿਲ ਦੇ ਆਧਾਰ ਤੇ ਜਾ ਕੇ ਮੈਂ ਖੜੀ ਸੀ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੇ 50 ਨਹੀਂ ਮਿਸਿਸ ਨਾਲ ਨਹੀਂ ਪਾਈਸ ਦੇ ਨਾਲ 5-5000 ਬੰਦੇ 'ਚ ਮੈਂ ਖੜੀ ਇਨਾਂ ਨੂੰ ਮੈਂ ਬੜੀ ਖੋਚੀ ਕਿ ਇਹ ਕਬੜਾ ਤਾਕੜਾ ਐਮਐਲਏ ਸਾਡੀ ਰਿਪੋਰਟ ਚ ਹੈ ਇਥੇ ਕੌਨਸਿਲਟੀ ਆਂਦੇ ਪਿਆ ਪਰ ਇਹਨਾਂ ਨੇ ਕੇਹੀ ਚੀਜ਼ ਦਾ ਜਿਤ ਮਾਨ ਰੱਖਿਆ ਨਹੀਂ ਉਹ ਹੋਰ ਕਿੰਝ ਕਰੇ ਕੋਈ ਪਰਮਿੰਦਰ ਸਿੰਘ ਕੋਈ ਆ ਗਿਆ ਨਹੀਂ ਕੋਈ ਨਹੀਂ ਜਾਣਦਾ ਇਹ ਰਹਿੰਦੇ ਉੱਥੇ ਕਿਦੇ ਨੇ ਤਾਂ ਵਿਕਾਟਵਾਲ ਪਰ ਇਹ ਕਿਸੇ ਐਕਟੀਵਿਟੀ ਸਰਵਰ ਬੀਚਾ ਪਾ ਲੈਣੇ ਦੇਖਣੇ ਕੀ ਕਾਰਨ ਸੋਨੇ ਕਾਲੂ ਤੋਂ ਨਹੀਂ ਮਿਲੇ ਅਟੇ ਸੌਂਗ ਇੰਟਰੂ ਨਹੀਂ ਲੀਫ ਅਨਨੋਨ ਬਤਨ ਕਰੇ ਕਾਲ ਕਰਨ ਮੈਨੂੰ ਦੇਖੋ ਨਜ਼ਰ ਆਉਂਦਾ ਕਿ ਮੈਂ ਪੈਸੇ ਨਹੀਂ ਪਾ ਸਕਦਾ

ਇਹ ਮਾਰੇ ਬਈਆ ਕਰ ਰਹੇ ਬਾਈ ਜੀ ਆਪਸ਼ਨ ਦੇ ਪਹਿਲਾ ਵੀ ਚੈਲ ਸੀ ਕਿ ਮੈਂ ਲੜਾਂਗੀ ਪਰ ਜੀ ਇੰਡੀਪੈਂਡੈਂਟ ਲੜੂ ਹੈ ਤੁਸੀਂ ਕਿਉਂ ਲੈ ਗਏ ਲੋਗ ਕੀ ਟਾਕ ਮੈਂ ਲੈ ਗਈ ਸੀ ਕਿ ਸ਼ਾਇਦ ਕੋਈ ਨਾ ਕੋਈ ਇਹੋ ਜਿਹਾ ਕਨਸਟੈਂਸ ਬਣ ਜੇ ਕਿ ਇੱਕ ਲੋਕਾਂ ਦੇ ਦੇਸ਼ ਦੀ ਆ ਜੇ ਜਿਹੜੀ ਵਫਾਦਾਰੀ ਜਿਹੜੀ ਹੈ ਇਹ ਕਿਉਂ ਲਿਦਰਾ ਤੇ ਕਿਹਨੇ ਮੈਂ ਖੜੀ ਹੋਰ ਵੀ ਬੜੀਆਂ ਪਾਰਟੀਆਂ ਦੇ ਖੜੇ ਹੋਣਗੇ ਜਿਨ੍ਹਾਂ ਦਾ ਟਕਾ ਹੈ ਮੈਂ ਕੱਲੀ ਨਹੀਂ ਆ ਬੜਿਆਂ ਦੇ ਨਾਲ ਹੋਇਆ ਹੈ ਕਿਆ ਕੁਛ ਤੇ ਕੀਤਾ ਕੁਛ ਨਿਕਲੇ ਬਾਅਦ ਕੁਛ ਠੀਕ ਹੈ ਨਾ ਇਹ ਉਹ ਏਜੰਡਾ ਬਣ ਗਿਆ ਹਰ ਪਾਰਟੀ ਦਾ ਕਿ ਕੋਈ ਨਹੀਂ ਲੈਂ ਚਲਾ ਲੋ ਆਨ ਦਾ ਟਾਈਮ ਦੇਖਾਂਗੇ ਕੀ ਹੁੰਦਾ ਕੀ ਨਹੀਂ